ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਨਵੇਕਲੇ ਸਕੂਲ ਮੈਟਰਸ਼ਿਪ ਪ੍ਰੋਗਰਾਮ ਤਹਿਤ ਅੱਜ ਮਾਨਯੋਗ ਡਿਪਟੀ ਕਮਿਸ਼ਨਰ ਆਸ਼ੀਕਾ ਜੈਨ ਨੇ ਸਕੂਲ ਆਫ ਐਮਿਨੈਂਸ ਗੜਸ਼ੰਕਰ ਦਾ ਦੌਰਾ ਕੀਤਾ। ਇਸ ਮੌਕੇ ਤੇ ਵਿਦਿਆਰਥੀ ਅਧਿਆਪਕਾਂ ਅਤੇ ਸਕੂਲ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਦੇ ਉਹਨਾਂ ਨੇ ਸਿੱਖਿਆ ਦੇ ਪੱਧਰ ਨੂੰ ਹੋਰ ਬਿਹਤਰੀ ਬਣਾਉਣ ਦੇ ਲਈ ਕਈ ਮਹੱਤਵਪੂਰਨ ਪਹਿਲੂ ਤੇ ਚਰਚਾ ਕੀਤੀ। ਹੋਰ ਕੀ ਕੁਝ ਗਿਆ? ਆਓ ਪੂਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਲੈਣੇ ਆਂ। ਤੁਸੀਂ ਬਣੇ ਰਹੋ ਪੰਜਾਬੀ ਖ਼ਬਰ ਚੈਨਲ ਦੇ ਨਾਲ ਬਿੱਟੂ ਚੋਹਾਨ ਦੀ ਰਿਪੋਰਟ ਗੜਸ਼ੰਕਰ। ਮੈਨੂੰ ਬਹੁਤ ਵਧੀਆ ਲੱਗਾ ਮੈਮ ਨੇ ਸਾਨੂੰ ਬਹੁਤ ਮੋਟੀਵੇਟ ਕੀਤਾ ਤੇ ਬਹੁਤ ਸਾਡੇ ਨੂੰ ਗਾਈਡੈਂਸ ਕੀਤੀ ਜੀ ਅਸੀਂ ਆਪਾ ਠੀਕ ਕਰ ਸਕਦੇ ਹਾਂ ਆਪਣੇ ਫਿਊਚਰ ਦੇ ਨੂੰ ਬਹੁਤ ਵਧੀਆ ਲੱਗਾ ਕਿ ਮੈਮ ਸਾਡੇ ਸਕੂਲੇ ਵਿੱਚ ਆਈ ਔਰ ਸਾਨੂੰ ਇਨਾ ਗਾਈਡ ਕੀਤਾ ਦੇਖੋ ਜੀ ਅੱਜ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਮੈ ਸਕੂਲ ਆਫ ਫੈਮਿਨੈਂਟ ਗਰシャンਕਰ ਦਿਖੇ ਸਾਡੇ ਸਟੂਡੈਂਟਸ ਦੇ ਨਾਲ ਰੂਬਰੂ ਹੋਈ ਹੈ ਇਹ ਸਾਡੇ ਸਕੂਲ ਦੇ ਹੈੱਡ ਗਰਲ ਮਿਸ ਹਰਸ਼ਿਤਾ ਹੈ ਇਹ ਕਦੇ ਸਾਰੇ 10th 11th ਤੋਂ 12th ਦੇ ਸਟੂਡੈਂਟਸ ਸਕੂਲ ਆਫ ਫੈਮਿਨੈਂਟ ਗਰシャンਕਰ ਵਿਖੇ ਪੜ੍ਹਦੇ ਨੇ ਜਿਵੇਂ ਤੁਸੀਂ ਜਾਣਦੇ ਹੋ ਪੰਜਾਬ ਸਰਕਾਰ ਔਰ ਮਾਨਯੋਗ ਸੀਐਮ ਸਾਹਿਬ ਦੇ ਆਦੇਸ਼ਾ ਤਦਕਾ ਕਿ ਸਕੂਲ ਆਫ ਫੈਮਿਨੈਂਟ ਖਾਸ ਤੌਰ ਤੇ ਉਹਨਾਂ ਬੱਚਿਆਂ ਲਈ ਤਿਆਰ ਕੀਤੇ ਗਏ ਜਿਹੜੇ ਆਪਣੀ ਪੜ੍ਹਾਈ ਦੇ ਵਿੱਚ ਸਭ ਤੋਂ ਅੱਗੇ ਨੇ ਸਭ ਤੋਂ ਮਹਿੰਗੀ ਨੇ ਤੇ ਉਸ ਤੋਂ ਬਾਅਦ ਹੁਣ ਇੱਕ ਨਵਾਂ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਜਿਸ ਦੇ ਵਿੱਚ ਸਾਨੂੰ IOS ਅਸਤਰਾਂ ICTS ਅਸਤਰਾਂ ਤੇ PTC ਅਸਤਰਾਂ ਨੂੰ ਸਕੂਲਾਂ ਅਡਾਪਟ ਕਰਨ ਲਈ ਦਿੱਤੇ ਗਏ ਹਨ ਤਾਂ ਕਿ ਬਤੌਰ ਮੈਂਟਰ ਸਕੂਲ ਦੇ ਬੱਚਿਆਂ ਦੇ ਦੋਸਤ ਬਣ ਸਕੀਏ ਉਹਨਾਂ ਦੇ ਮੈਂਟਰ ਬਣ ਸਕੀਏ ਉਹਨਾਂ ਤੋਂ ਕੁਝ ਸਿੱਖ ਵੀ ਸਕੀਏ ਤੇ ਉਹਨਾਂ ਨੂੰ ਆਪਣੇ ਐਕਸਪੀਰੀਅੰਸ ਨਾਲ ਜੋ ਕੁਝ ਸਿਖਾ ਸਕਦੇ ਹਾਂ ਦੱਸ ਸਕਦੇ ਤਾਂ ਕਿ ਉਹਨਾਂ ਦਾ ਭਵਿੱਖ ਹੋਰ ਸੁਨਹਿਰਾ ਹੋਵੇ ਉਹ ਇੱਕ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਔਰ ਅਸੀਂ ਸਵਾਗਤ ਕਰਦੇ ਹਾਂ ਉਸੇ ਉਪਰਾਲੇ ਤਹਿਤ ਅੱਜ ਮੇਰਾ ਖਾਸ ਇਥੇ ਸਕੂਲ ਆਫ ਫੈਮਿਨਲ ਗਰਸ਼ੰਕਰ ਵੀ ਨੇ ਆਣਾ ਹੋਇਆ ਔਰ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਇੱਥੇ ਦੇ ਬੱਚੇ ਜਿੰਨਾ ਕੌਨਫੀਡੈਂਸ ਤੁਸੀਂ ਦੇਖ ਰਹੇ ਹੋ ਹੁਣ ਤੁਸੀਂ ਇਹਨਾਂ ਨਾਲ ਗੱਲਬਾਤ ਵੀ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਜਿੰਨੇ ਕੌਨਫੀਡੈਂਸ ਵਾਲੇ ਬੱਚੇ ਬੋਲਦੇ ਹਨ ਜਿਨਿਕ ਆਪਣੀ ਪੜ੍ਹਾਈ ਦਾ ਮਾਣ ਹੈ ਇਹਨਾਂ ਨੂੰ ਆਪਣੀ ਸਕਿੱਲਸ ਦਾ ਮਾਣ ਹੈ ਉਹਨਾਂ ਨੂੰ ਇਹਨਾਂ ਨੂੰ ਇਹ ਅੱਗੇ ਜਾ ਕੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਬਹੁਤ ਹੀ ਜ਼ਿੰਮੇਵਾਰ ਨਾਗਰਿਕ ਬਣਨਗੇ ਔਰ ਸਾਡੇ ਜ਼ਿਲ੍ਹੇ ਦਾ ਸਕੂਲ ਦਾ ਪੰਜਾਬ ਦਾ ਔਰ ਦੇਸ਼ ਦਾ ਨਾਮ ਰੋਸ਼ਨ ਕਰਨਗੇ ਦੋ ਦੋ ਤਰੀਕੇ ਪਹਿਲਾ ਹੈ ਕਿ ਸਕੂਲ ਦੇ ਵਿੱਚ ਜਦੋਂ ਬੱਚਾ 12ਵੀਂ ਤੱਕ ਦੀ ਪੜ੍ਹਾਈ ਕਰਦਾ ਹੈ ਉਦੋਂ ਹੀ ਉਹਨਾਂ ਨੂੰ ਕੁਝ ਵੋਕੇਸ਼ਨਲ এডਿਕੇਸ਼ਨ ਦੇ ਸਕਿੱਲ ਦਿੱਤੀਆਂ ਜਾਣ ਔਰ ਦੂਜਾ ਹੈ ਕਿ ਇੱਕ ਵਾਰੀ ਇੱਕ ਬੇਸਿਕ ਸਕੂਲਿੰਗ ਤੋਂ ਬਾਅਦ ਉਹਨਾਂ ਨੂੰ ਆਈਟੀਆਈ ਵਿਖੇ ਸਕਿੱਲ ਟ੍ਰੇਨਿੰਗ ਦਿੱਤੀ ਜਾਵੇ ਮੈਂ ਸਮਝਦੀ ਹਾਂ ਕਿ ਦੋਨੋਂ ਹੀ ਆਪਣੀ ਥਾਤੇ ਜ਼ਰੂਰੀ ਹੈ ਜਿਹੜੇ ਬੱਚੇ ਆਪਣਾ ਰੁਝਾਨ ਬਣਾ ਚੁੱਕੇ ਹੈ ਕਿ ਅਸੀਂ ਇਸ ਪਾਰਟਿਕੂਲਰ ਸਕਿੱਲ ਸੈੱਟ ਦੇ ਵਿੱਚ ਜਾਣਾ ਹੈ ਸਕੂਲ ਦੇ ਵਿੱਚ ਹੀ ਉੱਥੇ ਉਹਨਾਂ ਲਈ ਅਸੀਂ ਵੋਕੇਸ਼ਨਲ ਐਜੂਕੇਸ਼ਨ ਦੇ ਆਪਸ਼ਨ ਸਕੂਲਸ ਦੇ ਵਿੱਚ ਵੀ ਦੇ ਰਹੇ ਹਾਂ ਔਰ ਜਿਹੜੇ ਬੱਚੇ ਆਪਣੀ ਪੜ੍ਹਾਈ ਪਹਿਲਾਂ ਪੂਰੀ ਕਰਨਾ ਚਾਹੁੰਦੇ ਤਾਂ ਸਾਡਾ ਸਭ ਤੋਂ ਅਹਿਮ ਸਾਡੀ ਡਿਊਟੀ ਵੀ ਬਣਦੀ ਹੈ ਤੇ ਸਾਡੀ ਮੇਰੀ ਇਹਨਾਂ ਨੂੰ ਜ਼ਰੂਰ ਹਦਾਇਤ ਹੈ ਕਿ ਆਪਣੀ ਪਹਿਲਾਂ ਸਕੂਲ ਦੀ ਪੜ੍ਹਾਈ ਬਹੁਤ ਅੱਛੀ ਤਰੀਕੇ ਨਾਲ ਪੂਰੀ ਕਰਨ ਉਸ ਤੋਂ ਬਾਅਦ ਕਾਲਜ ਦੀ ਪੜ੍ਹਾਈ ਬਹੁਤ ਅੱਛੀ ਤਰੀਕੇ ਨਾਲ ਪੂਰੀ ਕਰਨ ਤਾਂ ਕਿ ਇਹਨਾਂ ਕੋਲ ਬਹੁਤ ਸਾਰੇ ਆਪਸ਼ਨਸ ਹੋਣ ਵਿਕਲਪ ਹੋਣ ਭਾਵੇਂ ਕੋਈ ਇੰਜੀਨੀਅਰਿੰਗ ਕਰਨਾ ਚਾਹੁੰਦੇ ਤੁਸੀਂ ਇਹਨਾਂ ਨਾਲ ਗੱਲਬਾਤ ਕਰੋਗੇ ਤੁਸੀਂ ਦੇਖੋਗੇ ਇਹਨਾਂ ਵਿੱਚੋਂ ਮੈਕਸਿਮਮ ਬੱਚੇ ਤਾਂ ਨੀਟ ਦਾ ਐਗਜ਼ਾਮ ਦੇਣਾ ਚਾਹੁੰਦੇ ਆ ਬਹੁਤ سارے ਬੱਚੇ ਜੀਈ ਦਾ ਐਗਜ਼ਾਮ ਦੇਣਾ ਚਾਹੁੰਦੇ ਬਹੁਤ سارے ਬੱਚੇ ਆਈਐਸ ਆਈਪੀਐਸ ਪੀਸੀਐਸ ਬਣਨਾ ਚਾਹੁੰਦੇ ਮੈਂ ਉਮੀਦ ਕਰਦੀ ਹਾਂ ਕਿ ਮੈਨੂੰ ਮਿਲਣ ਤੋਂ ਬਾਅਦ ਥੋੜੇ ਹੋਰ ਆਈਐਸ ਆਈਪੀਐਸ ਬਣਨਾ ਚਾਹਣਗੇ ਬਟ ਬਹੁਤ ਸਾਰੇ ਬੱਚੇ ਆਪ ਦਾ ਬਿਜ਼ਨਸ ਕਰਨਗੇ ਤਾਂ ਕਿ ਲੋਕਾਂ ਨੂੰ ਨੌਕਰੀਆਂ ਦੇਣਗੇ ਤਾਂ ਕਿਲ ਸੈਟ ਔਰ ਸਕਿਲਿੰਗ ਆਪਣੀ ਜਗ੍ਹਾ ਜ਼ਰੂਰੀ ਹੈ ਲੇਕਿਨ ਉਹ ਸਾਰਾ ਬੱਚਿਆਂ ਦੇ ਇੰਟਰਸਟ ਉਹਨਾਂ ਦਾ ਐਬਿਟੀਟਿਊਡ ਦੇਖ ਕੇ ਹੀ ਅਸੀਂ ਪਲਾਨ ਕਰ ਸਕਦੇ ਆ ਪਲਾਨ ਕਰੀ ਮੈਂ